ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸਿਦਕ ਭਾਗ ਦੂਜਾ, ਲੇਖਕ ਪ੍ਰੀਤ ਸਿੰਘ ਭੈਣੀ। 3-4 ਦਿਨ ਇੰਝ ਹੀ ਚੱਲਦਾ ਰਿਹਾ। ਫਿਰ ਐਤਵਾਰ ਦਾ ਦਿਨ ਆਇਆ। ਐਤਵਾਰ ਸਭ ਨੂੰ ਹੀ ਛੁੱਟੀ ਹੁੰਦੀ ਹੈ, ਜਿਸ ਕਰਕੇ ਜੀਵਨ ਅਤੇ ਪ੍ਰਦੀਪ ਦਾ ਸਾਰਾ ਪਰਿਵਾਰ ਘਰ ਹੀ ਸੀ। ਪਿਛਲੇ ਬੀਤੇ ਦਿਨਾਂ ਵਾਂਗ ਜੀਵਨ ਘਰ ਦਾ ਕੰਮ ਛੇਤੀ ਹੀ ਮੁਕਾ ਪ੍ਰਦੀਪ ਘਰ ਗਈ ਅਤੇ ਸਿਦਕ ਨੂੰ ਲੈ ਆਪਣੇ ਘਰ ਆ ਗਈ। ਉਸ ਦੀ ਸੱਸ ਨਿੱਤ ਵਾਂਗ ਹੀ ਨੱਕ ਬੁੱਲ੍ਹ ਵੱਟਦੀ ਰਹਿੰਦੀ, ਪਰ ਜੀਵਨ ਨੂੰ ਕੋਈ ਫਰਕ ਨਾ ਪੈਂਦਾ। ਉਹ ਸਗੋਂ ਸਿਦਕ ਦਾ ਹੋਰ ਮੋਹ ਕਰਦੀ। ਸਿਦਕ ਦਾ ਵੀ ਉਸ ਨਾਲ ਬਹੁਤਾ ਪਿਆਰ ਪੈ ਚੁੱਕਾ ਸੀ। ਉਹ ਜੀਵਨ ਨਾਲ ਸਾਰਾ ਸਾਰਾ ਦਿਨ ਖੇਡਦੀ ਰਹਿੰਦੀ ਸੀ। ਜੀਵਨ ਦੇ ਨਾਲ ਨਾਲ ਉਸ ਦਾ ਸਹੁਰਾ ਉਜਾਗਰ ਸਿੰਘ ਅਤੇ ਉਸ ਦਾ ਦਿਓਰ ਅਰਸ਼ ਵੀ ਸਿਦਕ ਦਾ ਬਹੁਤ ਮੋਹ ਕਰਨ ਲੱਗ ਪਏ ਸਨ। ਸਿਦਕ ਦਾ ਨੂਰਾਨੀ ਅਤੇ ਮਾਸੂਮੀਅਤ ਭਰਿਆ ਚਿਹਰਾ, ਉਸਦੇ ਤਿੱਖੇ ਤਿੱਖੇ ਨੈਣ ਨਕਸ਼, ਉਸਦੇ ਕੋਮਲ ਅਤੇ ਨਾਜ਼ੁਕ ਹੱਥ ਪੈਰ ਉਹਨਾਂ ਉੱਤੇ ਡੂੰਘਾ ਅਸਰ ਪਾ ਰਹੇ ਸਨ। ਉਹ ਜਦੋਂ ਇੱਕ ਵਾਰ ਸਿਦਕ ਨਾਲ ਆਹਰੇ ਲੱਗ ਜਾਂਦੇ ਸੀ ਤਾਂ ਬਾਕੀ ਸਭ ਕੰਮ ਕਰਨੇ ਭੁੱਲ ਹੀ ਜਾਂਦੇ ਸਨ। ਐਤਵਾਰ ਸੀ ਤਾਂ ਕਰਨਦੀਪ ਵੀ ਘਰੇ ਸੀ। ਉਸਨੇ ਆਪਣੀ ਮਾਂ ਤੋਂ ਸਿਦਕ ਬਾਰੇ ਸੁਣਿਆ ਤਾਂ ਜ਼ਰੂਰ ਸੀ, ਪਰ ਉਸਦੇ ਅਤੇ ਜੀਵਨ ਦੇ ਸਭ ਖਿਲਾਫ। ਉਹ ਅਕਸਰ ਹੀ ਉਹਨਾਂ ਦੇ ਖਿਲਾਫ ਕਰਨਦੀਪ ਦੇ ਕੰਨ ਭਰਦੀ ਰਹਿੰਦੀ ਸੀ। ਉਹ ਜੀਵਨ ਤੋਂ ਵੀ ਸਿਦਕ ਬਾਰੇ ਸੁਣਦਾ, ਪਰ ਆਪਣੀ ਮਾਂ ਦੀਆਂ ਚੁਗਲੀਆਂ ਤੋਂ ਸਭ ਉਲਟ ਅਤੇ ਚੰਗਾ। ਚਾਹੁੰਦਾ ਤਾਂ ਉਹ ਵੀ ਜ਼ਰੂਰ ਸੀ ਕਿ ਉਸਦੇ ਘਰ ਧੀ ਦਾ ਨਾ ਜੰਮੇ ਅਤੇ ਪੁੱਤ ਜੰਮੇ, ਪਰ ਉਹ ਜੀਵਨ ਨਾਲ ਪਿਆਰ ਬਹੁਤ ਕਰਦਾ ਸੀ। ਜੀਵਨ ਦੀ ਕਹੀ ਹਰ ਗੱਲ ਮੰਨਦਾ ਸੀ, ਬਸ ਧੀ ਜੰਮਣ ਦੇ ਖਿਲਾਫ ਸੀ। ਇਸ ਦਾ ਕਾਰਨ ਵੀ ਸ਼ਾਇਦ ਚਰਨ ਕੌਰ ਦੀ ਚੁੱਕਣਾ ਸੀ। ਜਿਉਂ ਹੀ ਕਰਨਦੀਪ ਨੇ ਜੀਵਨ ਨੂੰ ਸਿਦਕ ਨੂੰ ਚੁੱਕਿਆ ਦੇਖਿਆ ਤਾਂ ਸਿਦਕ ਦੇ ਮੁੱਖ ਉੱਤੇ ਮਾਸੂਮੀਅਤ ਭਰੇ ਹਾਸੇ ਨੂੰ ਦੇਖ ਜਿਵੇਂ ਉਸਦੀ ਜਾਨ ਹੀ ਨਿਕਲ ਕੇ ਬਾਹਰ ਆ ਚੱਲੀ ਹੋਵੇ। ਉਹ ਇੱਕਦਮ ਦੰਗ ਰਹਿ ਗਿਆ। ਉਸ ਦਾ ਜੀਅ ਕਾਹਲਾ ਪਵੇ ਕਿ ਉਹ ਭੱਜ ਕੇ ਜਾ ਸਿਦਕ ਨੂੰ ਚੁੱਕ ਲਵੇ, ਪਰ ਉਸਨੇ ਇੰਜ ਨਾ ਕੀਤਾ। ਪਤਾ ਨਹੀਂ ਕਿਹੜੀ ਚੀਜ਼ ਉਸ ਨੂੰ ਰੋਕ ਰਹੀ ਸੀ। ਜੀਵਨ ਜਿਵੇਂ ਹੀ ਉਸਦੇ ਕੋਲ ਆਈ, ਸਿਦਕ ਕਰਨਦੀਪ ਨੂੰ ਦੇਖਦੇ ਹੋਰ ਮੁਸਕਰਾਉਣ ਲੱਗੀ। ਉਹ ਨਿੱਕੇ ਨਿੱਕੇ ਹੱਥਾਂ ਨੂੰ ਕਰਨਦੀਪ ਦੇ ਮੂੰਹ ਉੱਤੇ ਫੇਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕਰਨਦੀਪ ਪਿਛਾਂਹ ਹਟਣ ਦੀ ਕੋਸ਼ਿਸ਼ ਕਰ ਰਿਹਾ ਸੀ। ਜੀਵਨ ਸਗੋਂ ਹੋਰ ਸਿਦਕ ਨੂੰ ਉਸਦੇ ਨੇੜੇ ਕਰਦੀ। ਸਿਦਕ ਨੂੰ ਜਿਵੇਂ ਸਭ ਹੀ ਚੰਗੇ ਲੱਗਦੇ ਹੋਣ, ਉਹ ਬਿਨਾਂ ਰੋਏ ਸਭ ਕੋਲ ਭੱਜ ਭੱਜ ਜਾਂਦੀ ਸੀ, ਜਿਵੇਂ ਬਹੁਤ ਹੀ ਮੋਹ ਭੁੱਖੀ ਹੋਵੇ, ਜਿਵੇਂ ਸਭ ਨੂੰ ਪ੍ਰੇਮ ਨਾਲ ਭਰਨ ਲਈ ਜੰਮੀ ਹੋਵੇ। ਜੋ ਵੀ ਉਸਦੇ ਮਾਸੂਮੀਅਤ ਭਰੇ ਚਿਹਰੇ ਨੂੰ ਦੇਖ ਲੈਂਦਾ ਸੀ, ਉਹ ਉਸਦੇ ਮੋਹ ਵਿੱਚ ਸਦਾ ਲਈ ਹੀ ਬੱਝ ਜਾਂਦਾ ਸੀ। ਕਰਨਦੀਪ ਵੀ ਆਪਣੇ ਆਪ ਨੂੰ ਬਹੁਤੀ ਦੇਰ ਰੋਕ ਨਾ ਸਕਿਆ। ਮੋਹ ਨਾਲ ਭਿੱਜਾ ਉਹ ਅਖੀਰ ਪਿਘਲ ਹੀ ਗਿਆ ਅਤੇ ਸਿਦਕ ਨੂੰ ਚੁੱਕਣ ਲਈ ਆਪ ਹੱਥ ਵਧਾਉਣ ਲੱਗਾ। ਦੂਰ ਤੋਂ ਹੀ ਚਰਨ ਕੌਰ ਇਹ ਸਭ ਦੇਖ ਰਹੀ ਸੀ।
ਕਰਨਦੀਪ ਨੂੰ ਏਦਾਂ ਕਰਦੇ ਦੇਖ ਹੀ ਉਹ ਦੂਰ ਤੋਂ ਬੜੇ ਜ਼ੋਰ ਨਾਲ ਗੁੱਸੇ ਵਿੱਚ ਬੋਲੀ, "ਕਰਨ!" ਕਰਨਦੀਪ ਨੇ ਉਸੇ ਵੇਲੇ ਹੀ ਆਪਣੇ ਹੱਥ ਪਿਛਾਂਹ ਖਿੱਚ ਲਏ। ਉਹ ਆਪਣੀ ਮਾਂ ਦੀ ਗੁੱਸੇ ਭਰੀ ਆਵਾਜ਼ ਤੋਂ ਇੱਕਦਮ ਡਰ ਗਿਆ। ਚਰਨ ਕੌਰ ਫਿਰ ਤੋਂ ਬੋਲੀ, "ਆ ਜ਼ਰਾ ਕੁ ਮੈਨੂੰ ਭੈਣ ਘਰੇ ਲਾਹ।" ਕਰਨਦੀਪ ਬਿਨਾਂ ਕੁਝ ਬੋਲੇ, ਬਿਨਾਂ ਜੀਵਨ ਨਾਲ ਅੱਖ ਮਿਲਾਏ ਚੁੱਪ ਕਰ ਆਪਣੀ ਮਾਂ ਵੱਲ ਚਲਾ ਗਿਆ। ਚਰਨ ਕੌਰ ਨੇ ਜੀਵਨ ਵੱਲ ਦੇਖ ਨੱਕ ਬੁੱਲ੍ਹ ਵੱਟੇ ਅਤੇ ਕਰਨਦੀਪ ਨਾਲ ਬੈਠ ਆਪਣੀ ਭੈਣ ਘਰ ਚਲੀ ਗਈ। ਜੀਵਨ ਨੂੰ ਇਸ ਗੱਲ ਬੁਰਾ ਤਾਂ ਲੱਗਾ, ਪਰ ਉਹ ਜਾਣਦੀ ਸੀ ਕਿ ਮੁੱਢਾਂ ਤੋਂ ਵਿਗੜੇ ਛੇਤੀ ਠੀਕ ਨਹੀਂ ਹੁੰਦੇ, ਕੁਝ ਜ਼ਿਆਦਾ ਹੀ ਵਕਤ ਲੈ ਜਾਂਦੇ ਨੇ। ਜੀਵਨ ਸਿਦਕ ਨਾਲ ਖੇਡੇ ਲੱਗ ਗਈ। ਉਜਾਗਰ ਸਿੰਘ ਵੀ ਜਿਵੇਂ ਸਿਦਕ ਦੇ ਹੀ ਘਰ ਆਉਣ ਦੀ ਉਡੀਕ ਕਰ ਰਿਹਾ ਹੋਵੇ। ਉਹ ਕਾਹਲੀ ਨਾਲ ਆਪਣੇ ਕਮਰੇ ਤੋਂ ਬਾਹਰ ਆਇਆ ਅਤੇ ਬੋਲਿਆ, "ਓ ਬੱਲੇ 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 ਬੱਲੇ, ਸਿਦਕ ਪੁੱਤ ਆ ਗਿਆ ਮੇਰਾ।" ਉਜਾਗਰ ਸਿੰਘ ਨੂੰ ਦੇਖਦੇ ਹੀ ਸਿਦਕ ਉਛਲਣ ਲੱਗ ਪਈ। ਜਿੰਨਾ ਚਾਅ ਉਜਾਗਰ ਸਿੰਘ ਨੂੰ ਚੜ੍ਹਿਆ ਦਿਖ ਰਿਹਾ ਸੀ, ਉਸ ਤੋਂ ਕਿਤੇ ਦੁੱਗਣਾ ਉਹ ਸਿਦਕ ਦੇ ਚਿਹਰੇ 'ਤੇ ਨਜ਼ਰ ਆ ਰਿਹਾ ਸੀ। ਉਸਨੇ ਭੱਜ ਕੇ ਸਿਦਕ ਨੂੰ ਚੁੱਕਿਆ ਅਤੇ ਸਿਦਕ ਵੀ ਉਸੇ ਵੇਲੇ ਹੀ ਉਸ ਦੇ ਕੋਲ ਚਲੀ ਗਈ। ਦੋਵੇਂ ਖੇਡਣ ਲੱਗ ਗਏ। ਜੀਵਨ ਉਹਨਾਂ ਦੇ ਕੋਲ ਹੀ ਬੈਠ ਗਈ। ਅਜੇ ਉਹਨਾਂ ਨੂੰ ਸਿਦਕ ਨਾਲ ਖੇਡਦਿਆਂ 20 ਮਿੰਟ ਨਹੀਂ ਸਨ ਹੋਏ ਕਿ ਕਰਨਦੀਪ ਆ ਗਿਆ। ਉਹ ਪਿੱਛੋਂ ਤਾਂ ਬੜੀ ਕਾਹਲੀ ਨਾਲ ਆਇਆ, ਪਰ ਸਿਦਕ ਨੂੰ ਬੂਹੇ ਤੋਂ ਖੇਡਦਾ ਦੇਖ ਹੌਲੀ ਹੋ ਗਿਆ। ਉਸਨੇ ਇੰਜ ਦਿਖਾਵਾ ਕੀਤਾ ਜਿਵੇਂ ਉਸ ਨੂੰ ਕਿਸੇ ਨੇ ਦੇਖਿਆ ਹੀ ਨਾ ਹੋਵੇ। ਪਰ ਉਜਾਗਰ ਸਿੰਘ ਅਤੇ ਜੀਵਨ ਨੇ ਇਹ ਦੇਖ ਲਿਆ ਸੀ, ਪਰ ਉਹਨਾਂ ਨਾ ਦੇਖਣ ਦਾ ਦਿਖਾਵਾ ਕੀਤਾ। ਕਰਨਦੀਪ ਚੁੱਪ ਕਰ ਆ ਉਹਨਾਂ ਦੇ ਕੋਲ ਬੈਠ ਗਿਆ। ਉਸ ਦੇ ਚਿਹਰੇ ਉੱਤੇ ਬੇਚੈਨੀ ਦੇਖ ਉਜਾਗਰ ਸਿੰਘ ਬੋਲਿਆ, "ਛੱਡ ਵੀ ਆਇਆ ਆਪਣੀ ਮਾਂ ਨੂੰ?" "ਹਾਂਜੀ ਡੈਡੀ ਜੀ।" "ਬੜੀ ਛੇਤੀ ਛੱਡ ਕੇ ਆਇਆ। ਜਹਾਜ਼ 'ਤੇ ਗਿਆ ਕਿ ਮੋਟਰਸਾਈਕਲ 'ਤੇ?" ਕਰਨਦੀਪ ਚੁੱਪ ਰਿਹਾ। ਜੀਵਨ ਉਸ ਵੱਲ ਦੇਖ ਮੱਠਾ-ਮੱਠਾ ਮੁਸਕਰਾ ਰਹੀ ਸੀ। ਉਜਾਗਰ ਸਿੰਘ ਵੀ ਬਸ ਉਸ ਨੂੰ ਛੇੜ ਰਿਹਾ ਸੀ। ਜੀਵਨ ਬੋਲੀ, "ਪਾਣੀ ਪੀਓਗੇ?" "ਹਾਂ, ਲੈ ਆ ਅੱਧਾ ਕੁ ਗਲਾਸ।" ਜੀਵਨ ਉੱਠੀ ਅਤੇ ਪਾਣੀ ਲੈਣ ਰਸੋਈ ਵੱਲ ਚਲੀ ਗਈ। ਜੀਵਨ ਦੇ ਜਾਂਦੇ ਹੀ ਕਰਨਦੀਪ ਕਾਹਲੀ ਨਾਲ ਸਿਦਕ ਵੱਲ ਵਧਿਆ ਅਤੇ ਕੋਲ ਜਾ ਬੈਠ ਗਿਆ। ਕਰਨਦੀਪ ਨੂੰ ਕੋਲ ਦੇਖਦੇ ਹੀ ਸਿਦਕ ਨੇ ਉਸ ਵੱਲ ਮੂੰਹ ਘੁਮਾ ਲਿਆ ਅਤੇ ਉਸ ਦੇ ਮੂੰਹ 'ਤੇ ਹੱਥ ਫੇਰਦੀ ਉਸ ਨੂੰ ਪਿਆਰ ਕਰਨ ਲੱਗੀ। ਕਰਨਦੀਪ ਨੇ ਇੱਕ ਪਲ ਨਾ ਲਾਇਆ ਅਤੇ ਸਿਦਕ ਨੂੰ ਗੋਦੀ ਵਿੱਚ ਚੁੱਕ ਲਿਆ। ਜੀਵਨ ਪਾਣੀ ਲੈ ਆ ਗਈ। ਜਿਉਂ ਹੀ ਉਸਨੇ ਸਿਦਕ ਨੂੰ ਕਰਨਦੀਪ ਦੀ ਗੋਦੀ ਵਿੱਚ ਖੇਡਦੇ ਦੇਖਿਆ ਤਾਂ ਉਹ ਪੂਰੀ ਤਰ੍ਹਾਂ ਚਾਅ ਨਾਲ ਭਰ ਗਈ। ਉਸਦੇ ਚਿਹਰੇ ਉੱਤੇ ਇਹ ਖੁਸ਼ੀ ਸਾਫ਼ ਝਲਕ ਰਹੀ ਸੀ। ਉਹ ਖੁਦ ਨੂੰ ਸੰਭਾਲਦੀ ਹੋਈ ਉਹਨਾਂ ਦੇ ਕੋਲ ਆਈ ਅਤੇ ਪਾਣੀ ਦਾ ਗਲਾਸ ਕਰਨਦੀਪ ਨੂੰ ਫੜਾਇਆ। ਕਰਨਦੀਪ ਨੇ ਪਾਣੀ ਫੜਿਆ ਅਤੇ ਦੋ ਕੁ ਘੁੱਟ ਭਰ ਗਲਾਸ ਫਿਰ ਤੋਂ ਉਸ ਨੂੰ ਫੜਾ ਦਿੱਤਾ।
ਜੀਵਨ ਨੇ ਗਲਾਸ ਇੱਕ ਪਾਸੇ ਰੱਖਿਆ ਅਤੇ ਬੋਲੀ, "ਕਿੰਨੀ ਪਿਆਰੀ ਆ ਨਾ ਇਹ?" "ਹਾਂ ਸੱਚੀਂ, ਇਹ ਤਾਂ ਬਹੁਤ ਪਿਆਰੀ ਏ। ਜਿੰਨਾ ਤੂੰ ਦੱਸਿਆ ਸੀ, ਉਸ ਤੋਂ ਤਾਂ ਕਿਤੇ ਵੱਧ ਕੇ ਪਿਆਰੀ ਏ। ਇੱਕ ਵਾਰ ਚੁੱਕ ਲਈਏ, ਫਿਰ ਛੱਡਣ ਨੂੰ ਜੀਅ ਹੀ ਨਹੀਂ ਕਰਦਾ। ਕਾਸ਼ ਇਹ ਆਪਣੀ ਹੁੰਦੀ।" "ਆਪਣੀਆਂ ਨੂੰ ਤਾਂ ਤੁਸੀਂ ਜੰਮਣ ਹੀ ਨਹੀਂ ਦਿੱਤਾ, ਫਿਰ ਏਦਾਂ ਦੀ ਆਸ ਰੱਖਣ ਦਾ ਕੀ ਫਾਇਦਾ?" ਜੀਵਨ ਦੀ ਗੱਲ ਸੁਣਦੇ ਹੀ ਕਰਨਦੀਪ ਇੱਕਦਮ ਚੁੱਪ ਹੋ ਗਿਆ, ਜਿਵੇਂ ਉਸ ਨੂੰ ਸੱਪ ਨੇ ਡੰਗ ਲਿਆ ਹੋਵੇ। ਉਸ ਦੀ ਬੋਲਤੀ ਇੱਕਦਮ ਬੰਦ ਹੋ ਗਈ। ਉਸ ਨੂੰ ਚੁੱਪ ਦੇਖ ਜੀਵਨ ਫਿਰ ਤੋਂ ਬੋਲੀ, "ਕਰਨ, ਬੱਚੇ ਕੱਚੀਆਂ ਕਰੂੰਬਲਾਂ ਵਰਗੇ ਹੁੰਦੇ ਨੇ, ਬੜੇ ਹੀ ਨਾਜ਼ੁਕ, ਮਾਸੂਮ ਤੇ ਮੋਹ ਨਾਲ ਭਰੇ। ਅਸੀਂ ਜਿਨ੍ਹਾਂ ਕਰੂੰਬਲਾਂ ਨੂੰ ਸਾਂਭ-ਸਾਂਭ ਰੱਖਾਂਗੇ, ਇਹ ਅੱਗੇ ਚੱਲ ਉਨੀਆਂ ਹੀ ਸੋਹਣੀਆਂ ਟਾਹਣੀਆਂ ਤੇ ਫਿਰ ਇੱਕ ਮਜ਼ਬੂਤ ਰੁੱਖ ਬਣਦੇ ਨੇ। ਪਰ ਜੇ ਅਸੀਂ ਇਹਨਾਂ ਨੂੰ ਫੁੱਟਣ ਤੋਂ ਪਹਿਲਾਂ ਹੀ ਮਿੱਧ ਦੇਵਾਂਗੇ, ਤਾਂ ਫਿਰ ਅਸੀਂ ਠੰਡੀ ਛਾਂ ਦੀ ਆਸ ਨਹੀਂ ਰੱਖ ਸਕਦੇ। ਕੁੜੀ ਹੋਵੇ ਜਾਂ ਮੁੰਡਾ, ਦੋਨੋਂ ਹੀ ਇੱਕੋ ਜਿਹੀ ਠੰਡੀ ਛਾਂ ਦਿੰਦੇ ਨੇ। ਜੋ ਇਹਨਾਂ ਵਿਚਾਲੇ ਫਰਕ ਕਰਦੇ ਨੇ, ਉਹ ਦੋਵਾਂ ਛਾਵਾਂ ਤੋਂ ਵਾਂਝੇ ਰਹਿ ਜਾਂਦੇ ਨੇ।" "ਸਹੀ ਕਿਹਾ ਜੀਵਨ ਪੁੱਤ। ਦੇਖ ਕਰਨ ਪੁੱਤਰ, ਕੁੜੀ ਤੇ ਮੁੰਡਾ ਦੋਵੇਂ ਇੱਕੋ ਸਿੱਕੇ ਦੇ ਦੋ ਪਾਸੇ ਨੇ। ਅਗਰ ਇੱਕ ਪਾਸਾ ਵੀ ਖਾਲੀ ਹੋਵੇ ਤਾਂ ਦੂਜੇ ਪਾਸੇ ਦਾ ਵੀ ਕੋਈ ਮੁੱਲ ਨਹੀਂ ਹੁੰਦਾ। ਸਿੱਕੇ ਨੂੰ ਚੱਲਣ ਲਈ ਦੋਵੇਂ ਹੀ ਜ਼ਰੂਰੀ ਨੇ। ਆਪਾਂ ਨੂੰ ਕੁੜੀ ਮੁੰਡੇ 'ਚ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਜੱਗ ਨੂੰ ਚਲਾਉਣ ਲਈ ਦੋਵੇਂ ਜ਼ਰੂਰੀ ਨੇ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਜੇ ਕਿਤੇ ਮੇਰੇ ਘਰ ਕੁੜੀ ਹੋਈ ਤਾਂ ਉਹ ਮੇਰੀ ਮਿੱਟੀ ਨਾ ਪਲੀਤ ਕਰ ਦੇ, ਜਾਂ ਹੋਰ ਵੀ ਜੋ ਇੱਦਾਂ ਦੀਆਂ ਮਾੜੀਆਂ ਸੋਚਾਂ ਨੇ। ਹਰ ਕੋਈ ਆਪਣੇ ਕਰਮ ਲੈ ਕੇ ਆਉਂਦਾ ਹੈ, ਆਪਣੀ ਕਿਸਮਤ ਦਾ ਲਿਖਿਆ ਖਾਂਦਾ ਹੈ ਤੇ ਹੰਢਾਉਂਦਾ ਏ। ਸਾਨੂੰ ਚਾਹੀਦਾ ਹੈ ਬਸ ਉਹਨਾਂ ਦੀ ਜਿੰਨੀ ਵਧੀਆ ਪਰਵਰਿਸ਼ ਹੋ ਸਕੇ ਬਸ ਉਹ ਕਰੀਏ। ਬਾਕੀ ਅੱਗੇ ਉਹਨਾਂ ਦੇ ਕਰਮ, ਸਾਡਾ ਜੋ ਫਰਜ਼ ਹੈ ਸਾਨੂੰ ਉਹ ਨਿਭਾਉਣਾ ਚਾਹੀਦਾ ਹੈ। ਦੇਖ, ਤੇਰੀ ਮਾਂ ਦੇ ਵੀ ਵੱਸ ਦੀ ਗੱਲ ਨਹੀਂ। ਜੇ ਉਸਦੀ ਧੀ ਘਰੋਂ ਭੱਜੀ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਆਪਣੇ ਪਰਿਵਾਰ 'ਚ ਹੋਰ ਜੰਮਣ ਵਾਲੀਆਂ ਧੀਆਂ ਇੰਝ ਹੀ ਕਰਨਗੀਆਂ। ਬਾਕੀ ਕੀਰਤ ਦੀ ਪਰਵਰਿਸ਼ 'ਚ ਕੋਈ ਕਮੀ ਨਹੀਂ ਸੀ। ਬਸ ਇਹ ਸੀ ਕਿ ਨਾ ਤਾਂ ਮੈਂ ਉਸ ਨਾਲ ਖੁੱਲ੍ਹ ਕੇ ਕਦੇ ਗੱਲ ਕੀਤੀ ਤੇ ਨਾ ਹੀ ਤੇਰੀ ਮਾਂ ਨੇ ਕੀਤੀ। ਜੇ ਅਸੀਂ ਉਸ ਨਾਲ ਦੋਸਤਾਂ ਵਾਲਾ ਹਿਸਾਬ ਰੱਖਿਆ ਹੁੰਦਾ ਤਾਂ ਉਹ ਜ਼ਰੂਰ ਸਾਡੇ ਨਾਲ ਆਪਣੇ ਦਿਲ ਦੀ ਗੱਲ ਕਰਦੀ। ਉਸਦੇ ਘਰੋਂ ਭੱਜਣ ਵਿੱਚ ਮੈਂ ਉਸਦੀ ਕੋਈ ਗਲਤੀ ਨਹੀਂ ਮੰਨਦਾ। ਉਸ ਨੂੰ ਆਪਣੇ ਲਈ ਜੋ ਠੀਕ ਲੱਗਾ, ਉਸਨੇ ਉਹੀ ਕੀਤਾ। ਗੱਲ ਤੇਰੀਆਂ ਜੰਮਣ ਵਾਲੀਆਂ ਧੀਆਂ ਦੀ ਕਰਾਂ ਤਾਂ ਇਹ ਤੇਰੇ ਤੇ ਜੀਵਨ ਦੇ ਹੱਥ ਹੈ, ਤੁਸੀਂ ਉਹਨਾਂ ਨਾਲ ਕਿਵੇਂ ਰਹਿੰਦੇ ਹੋ। ਹਾਂਜੀ ਡੈਡੀ ਜੀ, ਮੈਂ ਸਮਝਦਾ ਹਾਂ ਤੁਹਾਡੀ ਗੱਲ, ਪਰ ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿ ਮੰਮੀ ਨੂੰ ਇਹ ਕਿਵੇਂ ਸਮਝਾਈਏ।
ਉਹ ਤਾਂ ਜਿਵੇਂ ਕੁੜੀਆਂ ਦੀ ਵੈਰੀ ਹੀ ਹੋ ਗਈ ਹੋਵੇ। ਕੋਈ ਨਾ ਪੁੱਤ, ਉਹ ਵੀ ਜ਼ਰੂਰ ਇੱਕ ਦਿਨ ਸਮਝ ਜਾਵੇਗੀ। ਬਸ ਜੋ ਜੀਵਨ ਕਰ ਰਹੀ ਏ, ਤੂੰ ਉਸਦਾ ਸਾਥ ਦੇ ਤਾਂ ਕਿ ਤੇਰੀ ਮਾਂ ਦਾ ਇਸ ਕੁੜੀ ਨਾਲ ਮੋਹ ਪੈ ਜਾਵੇ। ਦੇਖ ਜਿਵੇਂ ਤੇਰਾ ਮਨ ਇਸ ਮਾਸੂਮ ਜਿਹੀ ਜਾਨ ਨੂੰ ਦੇਖ ਪਿਘਲ ਗਿਆ, ਮੈਨੂੰ ਯਕੀਨ ਹੈ ਉਹ ਵੀ ਜ਼ਰੂਰ ਇੱਕ ਦਿਨ ਪਿਘਲ ਜਾਵੇਗੀ। ਬਾਕੀ ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਉਹ ਵੀ ਚੋਰੀ-ਚੋਰੀ ਅੱਖ ਨਾਲ ਸਿਦਕ ਵੱਲ ਜੀ ਭਰ ਵੇਖਦੀ ਏ। ਬਸ ਆਪਣੇ ਮਨ ਨੂੰ ਬੰਨ੍ਹ ਕੇ ਬੈਠੀ ਹੋਈ ਏ। ਕੋਈ ਨਾ, ਉਹ ਵੀ ਇੱਕ ਦਿਨ ਖੁੱਲ੍ਹ ਜਾਵੇਗਾ। ਹਾਂਜੀ ਡੈਡੀ ਜੀ, ਮੈਂ ਤੁਹਾਡੇ ਨਾਲ ਹਾਂ। ਤੁਸੀਂ ਤੇ ਜੀਵਨ ਜਿਵੇਂ ਕਹੋਗੇ, ਮੈਂ ਉਵੇਂ ਹੀ ਕਰਾਂਗਾ। ਕਰਨਦੀਪ ਆਪਣੇ ਪਿਓ ਦੀ ਗੱਲ ਪੂਰੀ ਤਰ੍ਹਾਂ ਸਮਝ ਗਿਆ ਸੀ। ਉਹਨੂੰ ਸਿਦਕ ਦੀ ਮਾਸੂਮੀਅਤ ਚੰਗੀ ਲੱਗ ਰਹੀ ਸੀ। ਸਿਦਕ ਦੀ ਮਾਸੂਮੀਅਤ ਦੇਖ ਕਰਨਦੀਪ ਦੀ ਚਾਹਤ ਬਣ ਗਈ ਕਿ ਉਸਦੇ ਘਰ ਵੀ ਸਿਦਕ ਵਰਗੀ ਧੀ ਹੀ ਜਨਮ ਲਵੇ। ਜਦੋਂ ਸਭ ਚੁੱਪ ਹੋ ਗਏ ਸੀ ਤਾਂ ਜੀਵਨ ਬੋਲੀ, ਕਰਨ, ਇੱਕ ਖੁਸ਼ਖਬਰੀ ਸੁਣਾਵਾਂ? ਕੀ? ਮੈਂ ਪ੍ਰੈਗਨੈਂਟ ਹਾਂ। ਸੱਚੀਂ? ਜੀਵਨ ਦੀ ਗੱਲ ਸੁਣਦੇ ਜਿਵੇਂ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਾ ਰਿਹਾ ਹੋਵੇ। ਉਹ ਖੁਸ਼ੀ ਵਿੱਚ ਜਿਵੇਂ ਹੀ ਜੀਵਨ ਨੂੰ ਜੱਫੀ ਪਾਉਣ ਲਈ ਅੱਗੇ ਵਧਿਆ ਤਾਂ ਜੀਵਨ ਨੇ ਉਸ ਨੂੰ ਉਜਾਗਰ ਸਿੰਘ ਵੱਲ ਇਸ਼ਾਰਾ ਕੀਤਾ। ਕਰਨਦੀਪ ਉਸੇ ਵੇਲੇ ਰੁਕ ਗਿਆ। ਜੀਵਨ ਮੁਸਕਰਾਈ ਅਤੇ ਉਜਾਗਰ ਸਿੰਘ ਬੋਲਿਆ, ਵਾਹ ਪੁੱਤ, ਆਹ ਖੁਸ਼ਖਬਰੀ ਸੁਣਾ ਤਾਂ ਤੂੰ ਸਵਾਦ ਹੀ ਲਿਆ ਦਿੱਤਾ। ਬਸ ਵਾਹਿਗੁਰੂ ਹੁਣ ਤੁਹਾਨੂੰ ਸਿਦਕ ਵਰਗੀ ਹੀ ਧੀ ਦੇ ਦੇਵੇ। ਹਾਂ, ਪਰ ਪੁੱਤ ਇੱਕ ਗੱਲ ਦਾ ਧਿਆਨ ਰੱਖਣਾ, ਤੁਹਾਡੀ ਮਾਂ ਨੂੰ ਨਾ ਇਸ ਬਾਰੇ ਅਜੇ ਪਤਾ ਨਾ ਲੱਗੇ। ਹਾਂਜੀ ਠੀਕ ਹੈ ਡੈਡੀ ਜੀ। ਉਹ ਕੁਝ ਦੇਰ ਉੱਥੇ ਬੈਠੇ ਹੀ ਗੱਲਾਂ ਕਰਦੇ ਰਹੇ ਅਤੇ ਸਿਦਕ ਨਾਲ ਖੇਡਦੇ ਰਹੇ। ਉੱਥੇ ਬੈਠਿਆਂ ਹੀ ਉਹਨਾਂ ਰੋਟੀ ਪਾਣੀ ਛਕਿਆ। ਸਿਦਕ ਨਾਲ ਖੇਡਦੇ ਪਤਾ ਹੀ ਨਾ ਲੱਗਾ ਕਦ ਵਕਤ ਬੀਤ ਗਿਆ ਅਤੇ ਸ਼ਾਮ ਦੇ 4 ਵੱਜ ਗਏ। ਜੀਵਨ ਸਿਦਕ ਨੂੰ ਪ੍ਰਦੀਪ ਘਰ ਲੈ ਚਲੀ ਗਈ। ਉਸਨੇ ਜਾ ਪ੍ਰਦੀਪ ਨੂੰ ਸਾਰੀ ਵਾਰਤਾ ਸੁਣਾਈ। ਅਮਨ ਵੀ ਉਹਨਾਂ ਦੇ ਕੋਲ ਹੀ ਬੈਠਾ ਸੀ। ਜੀਵਨ ਦੀਆਂ ਗੱਲਾਂ ਸੁਣ ਪ੍ਰਦੀਪ ਬੋਲੀ, ਦੇਖਣਾ ਦੀਦੀ, ਤੁਹਾਡੇ ਮੰਮੀ ਵੀ ਛੇਤੀ ਹੀ ਪਿਘਲ ਜਾਣਗੇ। ਬਸ ਕੁਝ ਹੋਰ ਦਿਨਾਂ ਦੀ ਗੱਲ ਹੈ। ਹਾਂ ਪ੍ਰਦੀਪ, ਡੈਡੀ ਤੇ ਕਰਨ ਵੀ ਇੰਝ ਹੀ ਆਖਦੇ ਨੇ। ਉਹਨਾਂ ਨੂੰ ਵੀ ਪੂਰਾ ਯਕੀਨ ਹੈ ਕਿ ਮੰਮੀ ਵੀ ਹੁਣ ਸਿਦਕ ਨਾਲ ਪਿਆਰ ਕਰਨ ਲੱਗ ਪੈਣਗੇ। ਤੁਸੀਂ ਬਸ ਕਾਹਲੀ ਨਹੀਂ ਕਰਨੀ, ਸਹਿਜ ਨਾਲ ਹੀ ਹੋਣਾ ਸਭ। ਹਾਂ ਠੀਕ ਹੈ। ਚਾਹ ਪੀਓਗੇ? ਬਣੀ ਹੋਈ ਹੈ। ਨਹੀਂ ਬਸ, ਗੁਰੂ ਘਰ ਚੱਲੇ ਸੀ, ਫਿਰ ਪੀਵਾਂਗੇ। ਪੀ ਲਵੋ ਥੋੜ੍ਹੀ ਜਿਹੀ। ਨਹੀਂ ਨਹੀਂ ਬਸ, ਮੈਂ ਚੱਲਦੀ ਹਾਂ। ਕਰਨ ਉਡੀਕਦੇ ਹੋਣੇ ਐ। ਚਲੋ ਠੀਕ ਹੈ। ਜੀਵਨ ਚੰਗਾ ਕਹਿ ਆਪਣੇ ਘਰ ਨੂੰ ਚਲੀ ਗਈ। ਉਸਦੇ ਜਾਣ ਪਿੱਛੋਂ ਅਮਨ ਬੋਲਿਆ, ਆਪਾਂ ਵੀ ਚੱਲੀਏ? ਹਾਂਜੀ ਚੱਲਦੇ ਹਾਂ, ਬਸ ਮੈਂ ਕੱਪੜੇ ਤਹਿ ਲਾ ਲਵਾਂ।
ਲਾ ਲੈ ਛੇਤੀ ਫਿਰ, ਲੰਗਰ ਵੀ ਖਾ ਕੇ ਆਵਾਂਗੇ ਅੱਜ। ਹਾਂਜੀ ਠੀਕ ਹੈ, ਬਸ ਮੈਨੂੰ 10 ਕੁ ਮਿੰਟ ਲੱਗਣੇ ਆ। ਤੁਸੀਂ ਸਿਦਕ ਨਾਲ ਖੇਡੋ ਤਦ ਤੱਕ। ਅਮਨ ਸਿਦਕ ਨਾਲ ਖੇਡਣ ਲੱਗ ਗਿਆ ਅਤੇ ਪ੍ਰਦੀਪ ਲੀੜੇ ਤਹਿ ਲਾਉਣ ਲੱਗ ਪਈ। ਕੁਝ ਚਿਰ ਪਿੱਛੋਂ ਉਹ ਗੁਰੂ ਘਰ ਚਲੇ ਗਏ। ਗੁਰੂ ਘਰ ਜਾ ਦਰਸ਼ਨ ਕੀਤੇ, ਲੰਗਰ ਛਕਿਆ ਅਤੇ ਕੁਝ ਚਿਰ ਸੇਵਾ ਕਰ ਘਰ ਵਾਪਸ ਆ ਗਏ। ਇਹ ਸੀ ਕਹਾਣੀ ਦਾ ਦੂਜਾ ਭਾਗ। ਕਹਾਣੀ ਦਾ ਤੀਜਾ ਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।